ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਆ, ਅਰਦਾਸ ਆ, ਚੜ੍ਹਦੀ ਕਲਾ ਤੰਦਰੁਸਤੀ ਜੋ ਹੋਵੇ। ਰਿਕੁਐਸਟ ਬੇਨਤੀ ਆ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਰਿਕੁਐਸਟ ਬੇਨਤੀ ਕਰਦੇ ਆ ਤੁਹਾਡੇ ਅਗਾੜੀ ਕਿ ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਕਰੋ ਹੋਰ ਵੀ ਕਿਸੇ ਦਾ ਮਾਤੜ ਦਾ ਗਰੀਬ ਦਾ ਫਾਇਦਾ ਜੇ ਆਪਣੀ ਖਰੀਦਦਾਰੀ ਕਰ ਸਕੇ।
ਇਹ ਪੁੜੇ ਚੁੱਕਣੇ ਮੱਝ ਨੇ।
ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਜੋ ਬੜਾ ਪਿਆਰ ਰਿਸਪੌਂਸ ਦਿੰਦੇ ਜੀ, ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ ਕਰਦੇ ਹਾਂ। ਠੀਕ ਹੈ ਜੀ, ਤੇ ਐਂਡ ਤੱਕ ਬਣੇ ਰਹੋ, ਡਿਟੇਲ ਕਰਦੇ ਹਾਂ ਤੁਹਾਡੇ ਨਾਲ ਸਾਂਝੀ ਕਿੱਦਾਂ ਦੇ ਰਹਿਣਗੇ ਭਾਅ ਭੱਤੇ। ਪਹੁੰਚੇ ਆ ਬਾਈ ਰਵੀ ਅਰਸ਼ ਦੇ ਕੋਲ, ਪਿੰਡ ਠੱਠੀਆਂ ਮਹੰਤਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਇਹਨੂੰ ਤਰਨਤਾਰਨ ਸਾਹਿਬ।
ਅੱਛਾ ਵੀਰ,
ਬਾਈ ਅਰਸ਼, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਠੀਕ ਠਾਕ ਜੋ?
ਵਧੀਆ, ਤੂੰ ਸੁਣਾ ਭਰਾ?
ਵਧੀਆ ਵਧੀਆ ਭਰਾ, ਵਧੀਆ।
ਕਿਰਪਾ ਠੀਕ ਜੀ?
ਹਾਂਜੀ, ਬਹੁਤ ਕਿਰਪਾ ਮਹਾਰਾਜ।
ਠੀਕ ਹੈ ਜੀ, ਐਡਰੈਸ ਕਰੀਏ ਨੋਟ ਬਾਈ।
ਪਿੰਡ ਠੱਠੀਆਂ ਮਹੰਤਾਂ, ਤਹਿਸੀਲ ਵੀ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ ਭਰਾ।
ਹਾਂ, ਮੋਬਾਈਲ ਨੰਬਰ ਕਿੰਨਾ?
ਅਠਾਨਵੇਂ ਇੱਕ ਉਨਾਹਠ ਉਨਾਹਠ ਸੱਤ ਸਤਾਰਾਂ।
ਠੀਕ ਆ, ਸੂਈ ਸਵਾਈ ਮੈਂ ਹੈ ਨਾ?
ਹਾਂਜੀ ਵੀਰ ਜੀ, ਸੂਈ ਸਵਾਈ ਬਿਲਕੁਲ ਵੀਰ ਜੀ, ਤਾਜ਼ੀ ਹਜੇ ਪੁੜੇ ਚੁੱਕਣੇ ਮੱਝ ਤੇ ਵੇਖੋ ਜੀ।
ਬਿਲਕੁਲ ਥੋੜੇ ਚੁੱਕਣੇ।
ਹਾਂਜੀ ਵੀਰ ਜੀ, ਦਸ ਕਿਲੋ ਬੋਲੀ ਵੀਰ ਜੀ, ਕੰਡੇ ਵਾਲੀ ਹੋਊਗੀ, ਜਮਾਂ ਹੀ ਖਾਲੀ ਕੀਤੀ, ਕੋਈ ਟਾਈਮ ਟੱਲਾ ਨਹੀਂ ਜੀ ਝੋਟੀ।
ਕਿੰਨਾ ਫਿਰ ਦੁੱਧ ਤੋਂ ਸਟਾਰਟਿੰਗ ਕੀਤੀ ਆ? ਕੰਡੇ ਵਾਲੀ ਹੈ ਨਾ। ਤੇ ਟਾਈਮ ਨੋਟ ਕਰਾ ਦਈਏ, ਭੈਣ ਭਰਾ ਨੂੰ ਪਤਾ ਲੱਗ ਜੇ ਕਿ ਅਜੇ ਸਵੇਰ ਦਾ ਟਾਈਮ ਆ ਤੇ ਸ਼ਾਮ ਨੂੰ ਕਿੰਨੀ ਕੁ ਬਣਨੀ ਆ।
ਸਵਾ ਸਵਾ ਨੌ ਹੋਏ ਵੀਰ ਜੀ।
ਸਵਾ ਨੌ ਹੋਏ ਆ, ਤੇ ਕਿੰਨੇ ਕੁ ਵਜੇ ਦੀ ਸੁਬਾਹ ਦੀ ਹੁਣ ਚਵਾਈ ਹੋਊਗੀ?
ਹਾਂਜੀ ਵੀਰ ਜੀ, ਸਾਢੇ ਕੁ ਪੰਜ ਚਵਾਈ ਕੀਤੀ।
ਸਾਢੇ ਕੁ ਪੰਜ।
ਹਾਂ
ਸੱਜਣੋ, ਸਾਢੇ ਪੰਜ ਵਜੇ ਦੀ ਸੁਬਾਹ ਦੀ ਚਵਾਈ ਆ ਤੇ ਸਵਾ ਨੌ ਹੋਏ ਆ। ਮਗਰ ਕੱਟੀ, ਕੱਟੀ ਮਗਰ ਆ ਗਈ।
ਕੱਟੀ ਵੀਰ ਜੀ, ਕੱਟੀ ਵੀਰ ਜੀ। ਉਹ ਨਾੜੂ ਪਿਆ ਵਾ, ਲਾਤਾ ਪੁੱਟਿਆ ਗਿਆ ਵੀਰ ਜੀ।
ਠੀਕ, ਹਾਂ, ਨਾੜੂ ਨਾਲ ਹੈ ਬੱਚੀ ਦਾ ਕੱਟੀ,
ਇਹ ਪੁੜੇ ਚੁੱਕਣੇ ਮੱਝ ਨੇ, ਕਿਆ ਪਤਾ ਲੱਗ ਜਾਂਦਾ ਬੰਦੇ ਨੂੰ, ਵੇਖੋ ਜੀ।
ਤੇ ਦਸ ਕਿਲੋ ਦੁੱਧ ਆ ਤੇ ਨੌ ਗਿਆ ਪਛਾਮਿਆਂ ਤੋਂ ਵੀ ਤੁਸੀਂ ਅੰਦਾਜ਼ਾ ਲਾ ਸਕਦੇ ਜੇ ਅਜੇ ਸੁਬਾਹ ਦਾ ਟਾਈਮ ਆ।
ਹਾਂਜੀ ਵੀਰ ਜੀ, ਬੌਲੀ ਬੌਲੀ
ਹੁਣੇ ਵੀਡੀਓ ਜਿਹੜੀ ਅਪਲੋਡ ਕਰ ਦੇਣੀ ਆਪਾਂ। ਤੇ ਬਾਈ ਖੋਲ ਕੇ ਤੋਰਾ ਤੇਰਾ ਕਰਾ ਦਈਏ ਦਾ ਚੈੱਕ। ਦਸ ਕਿਲੋ ਜਿਹੜੀ ਦੁੱਧ ਤੋਂ ਸਟਾਰਟਿੰਗ ਹੋਈ ਆ, ਮਗਰਾ ਕੱਟੀ ਸੱਜਣੋ। ਠੀਕ ਆ, ਮੈਂ ਸੋਹਣੀ ਆ, ਤੀਜਾ ਸੂਆ ਹੋਊਗੀ।
ਵੀਰ ਜੀ, ਦੂਜਾ ਸੂਆ ਵੀਰ ਜੀ, ਸਾਂਭੀ ਨਹੀਂ ਗਈ।
ਅੱਛਾ, ਨੋਕ ਵਾਲਾ ਥਾਣ ਆ ਤੇ ਬਾਕੀ ਚੋਤੀ ਆ ਥੱਲਿਓਂ।
ਹਾਂਜੀ
ਅੰਦਾਜ਼ਾ ਲਾਇਓ ਕਿ ਕਿੰਨੀ ਕੁ ਹੋਰ ਇਹਨੇ ਬਣਨਾ ਏ, ਕਿਉਂਕਿ ਫਿਰ ਉਸ ਹਿਸਾਬ ਨਾਲ ਜਿਹੜੀ ਆਪਣੀ ਖਰੀਦਦਾਰੀ ਕੀਤੀ ਜਾਂਦੀ ਆ। ਮੈਂ ਵੱਡੀ ਆ, ਵੱਡੇ ਢਾਂਚੇ ਦੀ ਆ, ਛੋਟੀ ਨਹੀਂ ਆ। ਸਿੰਗ ਸੁੰਗ ਵੀ ਚੰਗਾ ਮੈਂ ਦਾ, ਡਬਲ ਆ ਪੂਰੀ। ਠੀਕ ਆ, ਕੱਦ ਵਜਨ ਫੁੱਲ ਵੱਡਾ ਏ ਤੇ ਥਣ ਭਾਂਡੇ ਦੀ ਲੇਵੇ ਦੀ ਬਿਲਕੁਲ ਬੰਤਰ ਪੱਧਰ ਆ, ਕੋਈ ਨਹੀਂ ਬਾਈ ਸ਼ਾਈ, ਬਿਲਕੁਲ ਥਣ ਲੇਵਾ ਓਕੇ ਆ ਸੱਜਣੋ। ਠੀਕ ਆ ਬਾਈ ਅਰਸ਼, ਫਿਰ ਕਿੰਨੇ ਦੀ ਦੇ ਦਈਏ?
ਵੀਰ ਜੀ, ਇਹਦਾ ਮੁੱਲ ਫੋਨ ਤੇ ਕਰਾਂਗੇ ਭਾ।
ਫੋਨ ਤੇ ਕਰਾਂਗੇ, ਜਾਇਜ਼ ਹੀ ਆ।
ਹਾਂਜੀ ਹਾਂਜੀ ਭਾਈ, ਜਾਇਜ਼ ਭਾਅ ਹੋਊਗਾ। ਹਾਂਜੀ, ਉੜਦੀਆਂ ਦਾ ਭਾਅ ਕਰਾਂਗੇ ਸ਼ਾਹ।
ਠੀਕ, ਜ਼ਿਆਦਾ ਨਹੀਂ, ਚੱਲ ਕਰ ਲਿਓ ਜੀ।
ਹਾਂ, ਜਿਹੜਾ ਮਰਜ਼ੀ ਵੀਰ ਫੋਨ ਵਾਲੇ ਫੁੱਲ ਮਾਨਤਾਨ ਹੋਊ।
ਹਾਂ, ਇੱਕ ਆ ਗਈ,
ਤੁਹਾਨੂੰ ਪਤਾ ਫਿਰ ਸੱਜਣਾ ਵੀਰ ਵੇਚਣਾ ਹੁੰਦਾ ਮਾਲਕ ਵੀਰ ਭਰਾ ਨੇ ਇਹਦਾ ਦਸ।
ਚਲੋ ਸੌਦਾ ਹੁੰਦਾ ਤੇ ਕੋਈ ਗੱਲ ਨਹੀਂ।
ਹਾਂ, ਫੋਨ ਤੇ ਵੀ ਮਾਣ ਫੁੱਲ ਹੋਊਗਾ।
ਹਾਂ ਠੀਕ,
ਜੇ ਤੂੰ ਮਾਣ ਉਂਝ ਕਰਾਉਣਾ, ਉਂਝ ਤੁਹਾਡਾ ਫੁੱਲ ਮਾਣ ਕਰਾਂਗੇ ਫੋਨ ਤੇ।
ਤੇ ਇਹ ਤੋਕੜ ਗੱਭਣ ਕਿੰਨੇ ਚਿਰ ਦੀ ਆ ਗਈ?
ਆ ਵੀਰ ਜੀ, ਤੋਕੜ ਗੱਭਣ ਬੈੜ ਹੈ ਵੀਰ ਜੀ, ਨੂੰ ਅੱਠਵਾਂ ਮਹੀਨਾ ਲੱਗ ਜਾਣਾ।
ਅੱਠਵਾਂ ਮਹੀਨਾ।
ਹਾਂਜੀ, ਤੇ ਵੀਰ ਜੀ ਦੁੱਧ ਦੀ ਜ਼ਿਆਦਾ ਹੀ ਪਰ ਉਹ ਸੁਕਾਉਂਦਾ ਹੈ, ਦੁੱਧ ਨੂੰ ਚਾਰ ਕਿਲੋ ਹੋਊਗਾ।
ਹੂੰ ਹੂੰ
ਮੈਂ ਕਹਿੰਦਾ ਸਗੋਂ ਵਧੀਆ ਕੋਈ ਸਕਾਲੇ ਤੇ ਠੰਡੀ ਧੀਰੀ ਵੀਰ ਜੀ, ਦੂਜਣ ਵੱਛੀ ਜੋ ਐਰਕੀ।
ਚਲ ਤੋ ਹਾਂ ਠੀਕ ਹੈ, ਅੱਠਵਾਂ ਮਹੀਨਾ ਸੱਜਣੋ ਚਾਲੂ ਹੋ ਹੀ ਜਾਣਾ ਤੇ ਚਾਰ ਕੁ ਕਿਲੋ ਦੁੱਧ ਆ ਤੇ ਜਰਸੀ ਕ੍ਰੋਸ ਅੰਗ ਦੇ ਵਿੱਚ ਆ ਗਈ ਆ।
ਉਹ ਵੀਰ ਦੁੱਧੋਂ ਭਾਜੇ, ਮੈਂ ਕਹਿੰਦਾ ਸਗੋਂ ਵਧੀਆ।
ਹਾਂ, ਤੇ ਤੋਰਾ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਫੇਸ ਕੁਆਲਿਟੀ ਅੱਗੋਂ ਵੇਖ ਸਕਦੇ ਜੇ, ਬੋਦੀ ਵਾਲੀ ਆ ਜੀ, ਠੀਕ ਆ, ਬੋਦੀ ਬਾਦੀ ਚੰਗੀ ਆ।
ਵੀਰ ਜੀ ਜਰਸੀ ਕ੍ਰਾਸ ਵੇਖੋ ਵੀਰ ਜੀ ਮੂੰਹ। ਵੀਰ ਜੀ ਵੀਹ ਸਿਰੀ ਗਾਂ ਵਾ।
ਹਾਂ, ਵੀਹ ਸੇ ਵੀਹ ਕਿਲੋ ਤੇ ਨੇ ਦੁੱਧ ਭਰਦੀ ਹੋਊਗੀ। ਹੂੰ ਬਾਕੀ ਤੋਰਾ ਤਾਰਾ ਚੰਗਾ ਮੈਂ ਗਾਂ ਦਾ।
ਵੀਰ ਜੀ, ਇਹ ਘੋੜੀ ਵਰਗਾ ਤੋਰਾ ਵਾ।
ਹੂੰ ਲਓ ਜੀ, ਲੈ ਚਲੋ, ਚੰਗੀ ਆ ਵੈੜ। ਤੇ ਬਾਈ ਜੀ ਫਿਰ ਇਹਦੀ ਕੀਮਤ ਕਰ ਦਈਏ?
ਮੈਂ ਤਾਂ ਦੇ ਦਈਏ ਸ਼ਾਹ ਜੀ ਪੈਂਤੀ ਹਜ਼ਾਰ ਦੀ, ਤੋਹਫਾ ਕਰ ਦਈਏ ਗੁਣ ਕੇ ਵੀਰ ਭਰਾ ਨੂੰ।
ਨਹੀਂ, ਹੋਰ ਕਰ ਦਈਏ?
ਹੋਰ ਦੋ ਹਜ਼ਾਰ ਛੱਡ ਦੀ, ਤੇਤੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਹੈਂ, ਡੈਂਗਰੀ ਕਰ ਦਈਏ?
ਨਹੀਂ ਵੀਰ ਜੀ, ਨਹੀਂ, ਇਕੱਤੀ ਹਜ਼ਾਰ ਦੀ ਵੈੜ ਦੇ ਦਾਂਗੇ, ਤੁਹਾਡਾ ਮਾਣ ਨਹੀਂ, ਤੁਹਾਡਾ ਮਾਣ ਮੁੜ ਕੇ ਫੇਰ ਛਡਾਉਂਦੇ ਵੀਰ ਜੀ।
ਨਹੀਂ ਜਾਣ ਦੇ, ਜਾਣ ਦਈਏ? ਨਹੀਂ ਜਾਣ ਦਈਏ, ਸਾਡੇ ਕਰਕੇ ਜਾਣ ਨਹੀਂ, ਕੁਛ ਨਹੀਂ ਹੁੰਦਾ, ਜਾਣ ਦੇ ਸੱਜਣੋ।
ਠੀਕ ਹੈ ਵੀਰ ਜੀ, ਕੋਈ ਵੀਰ ਜੀ ਵੇਖੋ ਵੈੜ ਸ਼ਹਿਰ ਵੱਛੀ
ਇਹ ਕਿੰਨੇ ਦੀ ਕਰਦੇ ਫਿਰ ਆਪੇ?
ਇਕੱਤੀ ਹਜ਼ਾਰ ਦੀ, ਤੁਹਾਡਾ ਤੁਹਾਡਾ ਮਾਣ ਆ,
ਨਹੀਂ ਨਹੀਂ ਨਹੀਂ, ਤੀਹ ਤੀਹ ਦੀ ਸੱਜਣੋ, ਤੀਹ ਹਜ਼ਾਰ ਦੀ ਜੈਸ ਨੂੰ ਕਰਾਤੀ ਜੇ ਤੇ ਅੱਠਾਂ ਮਹੀਨਿਆਂ ਦੀ ਗੱਭਣ ਹੈ ਨਾ।
ਪਰ ਵੀਰ ਜੀ ਮਾਣ ਹੀ ਹੋਣਾ ਏ। ਵੀਰ ਜੀ ਚੈੱਕ ਪਾਸ ਬਿਲਕੁਲ ਓਕੇ ਵੀਰ ਜੀ।
ਹਾਂ, ਥਾਂ ਚਾਰੇ ਓਕੇ ਚੱਲਦੇ ਆ, ਚਾਰ ਕਿਲੋ ਦੁੱਧ ਆ।
ਵੀਰ ਜੀ ਮੈਂ ਤਾਂ ਨਾ ਸਗੋਂ ਵਧੀਆ ਸੁੱਕ ਜੇ ਦੁੱਧੋਂ ਜਿਆਦੀ ਬਣੂਗੀ।
ਹਾਂ, ਹੋਰ ਬਣ।
ਮਹੀਨੇ ਦੇ ਦੋ ਰਹਿ ਗਏ ਆ, ਸੂਣਾ ਕਿਹੜੇ ਵੇਲੇ? ਜਿਹੜੇ ਵੇਲੇ ਦੁੱਧ ਮੁੱਕ ਜਾਣਾ ਘਰਾਂ ਚੋਂ, ਡੇਅਰੀਆਂ ਦੇ ਦੁੱਧ ਨਹੀਂ ਮਿਲਣਾ, ਉਦੋਂ ਸੂੰਦੀ ਵੈੜ।
ਹਾਂ ਹਾਂ,
ਇਹਦੇ ਕਮੇਟੀ ਕਿਹੜਾ ਹਿਸਾਬ ਆ।
ਤੇ ਅੱਗੇ ਆ ਗਈ ਇੱਕ ਆ ਹਨਾ, ਇਹ ਦੋ ਥਾਣੀਆਂ, ਜਾਤ ਪਾਤ ਬੜੀ ਆ ਨਾ।
ਹਾਂਜੀ ਹਾਂਜੀ ਵੀਰ ਜੀ, ਇਹ ਨਾ ਇਹ ਵੀਰ ਜੀ ਆ ਖੰਨੇ ਮੰਡੀੋਂ ਲਈ ਗਏ ਸੱਜਣ ਨੇ ਨੱਬੇ ਹਜ਼ਾਰ ਦੀ ਵੱਛੀ।
ਅੱਛਾ, ਨੱਬੇ ਹਜ਼ਾਰ ਦੀ।
ਹਾਂਜੀ, ਤੇ ਵੀਰ ਜੀ ਇਹ ਸੂ ਵੀ ਚਾਰ ਪੰਜ ਦਿਨ ਹੋ ਗਏ ਆ, ਹੁਣ ਗਿਆਰਾਂ ਬਾਰਾਂ ਕਿਲੋ ਦੁੱਧ ਦੋਵਾਂ ਥਣਾਂ 'ਚ।
ਅੱਛਾ। ਹੂੰ ਤੇ ਬੱਚਾ?
ਬੱਚਾ ਨਹੀਂ ਹੈਗਾ ਵੀਰ ਜੀ, ਵੱਛੀ ਉਹਨਾਂ ਲਾ ਲਈ ਜਾਂਦੇ, ਨੱਬੇ ਹਜ਼ਾਰ 'ਚ ਵੱਛੀ ਬਚੀ ਆ।
ਹਾਂ, ਬੱਚੀ ਵੀ ਰੱਖ ਲਈ ਆ ਤੇ ਗਾਂ ਦੇਤੀ ਆ।
ਹਾਂਜੀ, ਗਾਂ ਦੇਤੀ ਵੀਰ ਵੀਰ ਜੀ ਦਸ ਕਿਲੋ ਦੇ ਦਾਂਗੇ।
ਹੁਣ ਦੁੱਧ ਕਿੰਨਾ ਏ? ਦਸ ਕਿਲੋ ਹੋਊ।
ਹਾਂ ਹਾਂਜੀ
ਤੋਰਾ ਕਰਵਾ ਦੇ ਮੇਰਾ ਭਰਾ ਚੈੱਕ। ਦੂਸਰਾ ਸੂਆ ਸੱਜਣੋਂ ਸੂਈ ਆ ਤੇ ਦੋ ਥਾਣੀ ਆ, ਦੋ ਥਾਣੀ ਹੈਗੇ ਲਈ
ਵੀਰ ਜੀ, ਅਗਲੇ ਸੂਏ ਨੂੰ ਚੱਲ ਪੈਣਗੇ
ਤੇ ਲਈ ਮਹਿੰਗੀ ਸੀ ਤੇ ਬਾਕੀ ਹੁਣ ਜਿਹੜੀ ਆ ਦੇ ਦੇਣੀ ਆ ਨਾ। ਹੂੰ ਲਓ ਜੀ, ਦੋ ਥਣਾਂ 'ਚ ਦਸ ਕਿਲੋ ਦੁੱਧ ਹੋਊਗਾ ਦੋ ਟਾਈਮਾਂ ਦਾ।
ਵੀਰ ਜੀ, ਅੱਠ ਦੇ ਗਰੰਟੀ ਭੇਜ ਦਾਂਗੇ, ਦਸ ਵਜੇ ਚੋਣਾ ਘਰੇ ਚੋਲੀ ਹੋਈ ਆ।
ਅੱਛਾ, ਅੱਠ ਕਿਲੋ ਦੀ ਗਰੰਟੀ ਆ, ਠੀਕ ਹੈ।
ਹਾਂਜੀ ਵੀਰ ਜੀ, ਬੱਚੇ ਦੀ ਮਾੜੀ ਗੋਲ ਕਰਦੀ ਜਾਣੀ ਕਿ ਤੜਫੜ ਜੀ ਕਰਦੀ ਬੱਚੇ ਦਾ, ਵੱਛੀ ਲਾਈ ਉਹਨਾਂ ਨੇ, ਪਹਾੜਾ ਪਾ ਲਈ ਫਿਰ ਨਹੀਂ ਕੋਹਾਂ ਦੀ।
ਹੂੰ ਠੀਕ ਆ। ਤੇ ਕਿੰਨੇ ਦੀ?
ਇਹ ਦੇ ਦੀ ਅਸਲ ਦੀ
ਹਾਂ, ਪੱਕੀ?
ਪੱਕੀ।
ਹੋਰ ਨਹੀਂ, ਇੱਕੋ ਹੀ, ਇੱਕੋ ਹੀ।
ਨਾ ਨਾ ਨਾ, ਇੱਕ ਪਰਸੈਂਟ ਵੀ ਨਹੀਂ, ਇੱਕ ਇੱਕ ਪੰਜ ਸੌ ਵੀ
ਕਿੰਨਾ ਮਾਨ ਵਿੱਚੋਂ? ਨਹੀਂ, ਇੱਕ ਦੱਸ ਦੋ। ਕਿੰਨੇ ਦੀ ਹੋ ਗਈ?
ਸਾਢੇ ਨੌ ਹਜ਼ਾਰ ਦੀ
ਹੋਰ ਨਹੀਂ? ਨੌ ਦੀ, ਨੌ ਦੀ ਨਹੀਂ ਹੁੰਦੀ?
ਵੀਰ ਜੀ। ਅਗਲੇ ਥਾਂ, ਅਗਲੇ ਸੂਏ, ਦੂਜੇ ਸੂਏ ਦੰਦਾਂ 'ਚ ਵੱਛੀ ਹੈ ਨਹੀਂ ਸ਼ਾ।
ਨਹੀਂ ਨਹੀਂ, ਨੌ ਦੀ ਨਹੀਂ ਹੁੰਦੀ। ਠੀਕ ਹੈ ਸੱਜਣੋ, ਸਾਢੇ ਨੌ ਹਜ਼ਾਰ ਰੁਪਈਆ ਦੀ ਜਿਹੜੀ ਆ ਅਖੀਰ ਤੇ ਜਿਹੜੀ ਆ ਹੋ ਜਾਊਗੀ। ਤੇ ਬਾਕੀ ਵੱਡੀ ਆ ਕੱਦ ਬੁੱਤ, ਅੱਠ ਕਿਲੋ ਦੀ ਗਰੰਟੀ ਤੇ ਬਾਈ ਕਹਿੰਦਾ ਦੇਣੀ, ਦੋ ਥਾਂ ਚੱਲਦੇ ਆ। ਡਿਟੇਲ ਕੀਤੀ ਆ ਸਾਂਝੀ ਤੇ ਜਿਉਂਦੇ ਵਸਦੇ ਰਹੋ, ਮਿਲਦੇ ਅਗਲੀ ਵੀਡੀਓ ਦੇ ਨਾਲ। ਰੱਬ ਰਾਖਾ ਜੀ।